ਅੰਮ੍ਰਿਤਸਰ 'ਚ ਦਿਨ ਦਿਹਾੜੇ ਔਰਤ ਦਾ ਹੋਇਆ ਕਤਲ, ਕਤਲ ਤੋਂ ਬਾਅਦ ਇਲਾਕੇ 'ਚ ਸਹਿਮ ਦਾ ਮਾਹੌਲ। ਮਾਮਲਾ ਅੰਮ੍ਰਿਤਸਰ ਦੇ ਥਾਣਾ ਕੰਟੋਨਮੈਂਟ ਦਾ। ਅੰਮ੍ਰਿਤਸਰ ਦੇ ਇਲਾਕਾ Airport ਰੋਡ 'ਚ ਕੋਠੀ ਨੰਬਰ 49 'ਚ ਜੁਝਾਰ ਸਿੰਘ ਐਵਨਿਊ ਵਿਖੇ ਕੁਝ ਹਮਲਾਵਰਾਂ ਵੱਲੋਂ ਇੱਕ ਔਰਤ ਦਾ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰ ਦਿੱਤਾ ਗਿਆ ਹੈ। ਘਟਨਾ ਸਮੇਂ ਔਰਤ ਘਰ 'ਚ ਇਕੱਲੀ ਸੀ। ਮ੍ਰਿਤਕ ਦੀ ਸੱਸ ਅਤੇ ਸਹੁਰਾ ਸ਼ਹਿਰ ਤੋਂ ਬਾਹਰ ਗਏ ਹੋਏ ਸਨ, ਜਦਕਿ ਉਸ ਦੇ ਪਤੀ ਡਿਊਟੀ ਤੇ ਗਿਆ ਹੋਇਆ ਸੀ ਤੇ ਮ੍ਰਿਤਕ ਔਰਤ ਦੀ ਇੱਕ ਧੀ ਹੈ ਜੋ ਸਕੂਲ ਗਈ ਹੋਈ ਸੀ। ਇਸ ਸੰਬੰਧੀ ACP ਸਰਵਨਜੀਤ ਸਿੰਘ ਬੱਲ ਨੇ ਦੱਸਿਆ ਕਿ ਉਹਨਾਂ ਨੂੰ ਸਵੇਰੇ ਕਰੀਬ 11 ਵਜੇ ਸੂਚਨਾ ਮਿਲੀ ਸੀ ਕਿ ਇੱਕ ਕੋਠੀ ਵਿੱਚ ਇੱਕ ਔਰਤ ਦੀ ਖੂਨ ਨਾਲ ਲੱਥਪੱਥ ਲਾਸ਼ ਪਈ ਹੈ। ਸੂਚਨਾ ਮਿਲਦੇ ਹੀ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਉੱਥੇ ਹੀ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਮ੍ਰਿਤਕ ਔਰਤ ਦੀ ਉਮਰ 30 ਸਾਲ ਦੇ ਕਰੀਬ ਹੈ ਅਤੇ ਉਸ ਦਾ ਨਾਂ ਸ਼ੈਲੀ ਅਰੋੜਾ ਹੈ। ਜਦੋਂ ਉਸ ਦਾ ਕਤਲ ਕੀਤਾ ਗਿਆ ਤਾਂ ਉਹ ਘਰ ਵਿੱਚ ਇਕੱਲੀ ਸੀ। ਉਹਨਾਂ ਕਿਹਾ ਕਿ ਦਿਨ ਦਿਹਾੜੇ ਘਰ ਦੇ ਵਿੱਚ ਇੱਕ ਔਰਤ ਦਾ ਕਤਲ ਕਰ ਦਿੱਤਾ ਗਿਆ, ਬਹੁਤ ਹੀ ਮੰਦਭਾਗੀ ਘਟਨਾ ਹੈ। ਕਤਲ ਦੇ ਕਾਰਨਾਂ ਦਾ ਫਿਲਹਾਲ ਪਤਾ ਨਹੀਂ ਚੱਲ ਸਕਿਆ। ਮ੍ਰਿਤਕ ਆਪਣੇ ਪਿੱਛੇ 5 ਸਾਲ ਦੀ ਬੱਚੀ ਨੂੰ ਛੱਡ ਗਈ ਹੈ। ਇਸ ਮੌਕੇ ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਕੋਲੋਂ ਇਨਸਾਫ ਦੀ ਗੁਹਾਰ ਲਗਾਈ ਹੈ।
ਹੋਇਆ ਇੱਥੇ ਘਰ ਦੇ ਵਿੱਚ ਲੇਡੀ ਦਾ ਮਰਡਰ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਹੈ?
ਹਾਂਜੀ, ਇਹ ਜੀ ਜੁਝਾਰ ਐਵਨਿਊ PS cantt ਦੇ ਵਿੱਚ ਆਉਂਦਾ ਹੈ। ਸੋ ਇਹਦੇ ਵਿੱਚ ਇੱਕ ਸਾਨੂੰ ਕਰੀਬ 10, 10:30 ਵਜੇ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਲੇਡੀ ਜਿਹੜੀ ਆ ਉਹਨਾਂ ਦੀ ਘਰ ਦੇ ਵਿੱਚ ਡੈਥ ਹੋਈ ਆ। ਸੋ ਇਹਨੂੰ ਜਦੋਂ ਮੌਕੇ 'ਤੇ ਆ ਕੇ ਦੇਖਿਆ ਗਿਆ ਤੇ ਲੇਡੀ ਹੈਗੇ ਨੇ ਸ਼ੈਲੀ, ਵਾਈਫ ਆਫ ਕੌਸ਼ਲ। ਸੋ ਇਹਨਾਂ ਨੇ ਜਿਹੜੇ ਜਦੋਂ ਦੱਸਿਆ ਕਿ ਹਸਬੈਂਡ ਇਹਦੇ ਜਿਹੜੇ HDFC 'ਚ ਕੰਮ ਕਰਦੇ ਨੇ, ਉਹ ਚਲੇ ਗਏ ਸੀਗੇ ਆਫਿਸ। ਸੋ ਉਹਨਾਂ ਨੂੰ ਕਿਸੇ ਦਾ ਫੋਨ ਆਇਆ ਸੀ ਕਿ ਘਰ ਦਾ ਦਰਵਾਜ਼ਾ ਨਹੀਂ ਖੋਲ੍ਹ ਰਹੇ। ਸੋ ਜਦੋਂ ਉਹਨਾਂ ਨੇ ਚੈੱਕ ਕੀਤਾ ਤੇ ਉਹਦੀ ਜਿਹੜੀ ਆ ਅੰਦਰ ਡੈੱਡ ਬੋਡੀ ਪਈ ਸੀਗੀ।
ਸਰ, ਇਹਦੇ ਵਿੱਚ ਥੋੜ੍ਹਾ ਕੁਝ ਕਲੂ ਮਿਲਿਆ ਵੀ ਕਿਸ?
ਫਿਲਹਾਲ ਅਜੇ ਜੀ ਅਸੀਂ ਮੌਕੇ 'ਤੇ ਆਏ ਹਾਂ, ਸਾਰਾ ਏਰੀਆ ਇਹਨੂੰ ਪ੍ਰੀਜ਼ਰਵ ਕੀਤਾ, ਫੋਰੈਂਸਿਕਸ ਟੀਮ ਨੂੰ ਬੁਲਾਇਆ ਗਿਆ। ਉਹਦੇ ਵਿੱਚ ਅਜੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ, ਪ੍ਰੀਲਿਮਿਨਰੀ ਸਟੇਜ 'ਤੇ ਆ। FIR register ਕੀਤੀ ਜਾ ਰਹੀ ਹੈ। ਇਹਦੇ ਵਿੱਚ ਨੈਕਸਟ ਜਿਹੜੀ ਹੈ ਇਨਵੈਸਟੀਗੇਸ਼ਨ ਦੇ ਦੌਰਾਨ ਚੈੱਕ ਕਰ ਲਿਆ।
ਸਰ, ਕਿੰਨੀ ਏਜ ਕਿੰਨੀ ਸੀ ਲੇਡੀ ਦੀ?
ਇਹ ਅਰਾਊਂਡ ਜਿਹੜੀ ਹੈ 35 ਈਅਰ ਏਜ ਸੀਗੀ।
ਸਰ, ਪਰਿਵਾਰ 'ਚ ਹੋਰ ਕੌਣ ਕੌਣ ਸੀ?
ਪਰਿਵਾਰ ਦੇ ਵਿੱਚ ਇਹਨਾਂ ਦੇ ਹਸਬੈਂਡ ਅਤੇ ਉਹਨਾਂ ਤੋਂ ਇਲਾਵਾ ਇੱਕ ਇਹਨਾਂ ਦੀ ਛੋਟੀ ਬੱਚੀ ਸੀ, ਉਹਨੂੰ ਜੋ ਸਕੂਲ ਗਈ ਹੋਈ ਸੀਗੀ।
ਅੱਛਾ ਜੀ।
ਜੀ।
ਸਰ, ਕੋਈ CCTV footage?
Footage ਜੀ ਸਾਰੇ ਏਰੀਆ ਦੇ ਵਿੱਚ ਜਿਹੜੀਆਂ ਉਹ ਚੈੱਕ ਕੀਤੀਆਂ ਜਾ ਰਹੀਆਂ। ਸੋ ਫਰਦਰ ਜੋ ਵੀ ਇਹਦੇ ਵਿੱਚ ਹੋਏਗਾ ਤੁਹਾਨੂੰ ਬਰੀਫ ਕਰ ਦਿੱਤਾ ਜਾਏਗਾ।
ਸਰ, ਆਉਣ ਵਾਲੇ ਟਾਈਮ ਦੇ ਵਿੱਚ ਜਿਸ ਤਰ੍ਹਾਂ ਇੱਥੇ ਵਾਰਦਾਤ ਹੋਈ ਹੈ, ਇੱਥੇ ਜਿਹੜੀ ਪੈਟਰੋਲਿੰਗ ਜਿਹੜੀ ਵਧਾਈ ਜਾਏਗੀ ਪੁਲਿਸ ਵੱਲੋਂ ਜੀ?
ਬਿਲਕੁਲ ਜੀ, ਇਹ ਕਲੋਨੀ ਵਾਲਾ ਏਰੀਆ ਵੈਸੇ ਤਾਂ ਇਹਨੂੰ ਪਹਿਲਾਂ ਇਨਵੈਸਟੀਗੇਟ ਕਰ ਰਹੇ ਹਾਂ ਅਸੀਂ ਕਿ ਕੀ ਇਹਦਾ ਐਂਗਲ ਸੀਗਾ ਮਰਡਰ ਦਾ। ਸੋ ਉਹ ਕਰਨ ਤੋਂ ਬਾਅਦ ਅਕੋਰਡਿੰਗ।
ਸਰ, ਲੱਗਦਾ ਕਿ ਕੁਝ ਲੁੱਟਪਾਟ ਦੇ ਇਰਾਦੇ ਨਾਲ ਜਿਹੜੇ ਆਏ ਸੀ, ਜਿਹੜੇ ਵੀ ਬੰਦੇ ਆਏ ਸੀ ਜਿਨ੍ਹਾਂ ਨੇ ਵਾਰਦਾਤ ਕੀਤੀ?
ਪ੍ਰੀਲਿਮਿਨਰੀ ਸਟੇਜ ਤੋਂ ਸਾਨੂੰ ਇੱਦਾਂ ਦਾ ਕੁਛ ਨਹੀਂ ਅਜੇ ਲੱਗ ਰਿਹਾ ਜੀ, ਬਟ ਇਨਵੈਸਟੀਗੇਸ਼ਨ 'ਚ ਜੋ ਵੀ ਆਏਗਾ ਉਹ ਤੁਹਾਨੂੰ ਬਰੀਫ ਕਰ ਦਿੱਤਾ ਜਾਵੇਗਾ।
ਸਰ, ਇਹ ਜਿਹੜੇ ਇਹਨਾਂ ਦੇ ਹਸਬੈਂਡ ਸੀ, ਜਿੱਥੇ ਜੌਬ ਕਰਦੇ ਸੀ, ਇਹਨਾਂ ਦੀ ਕਿਸੇ ਦੇ ਨਾਲ ਕੋਈ ਲਾਗ ਡਾਟ ਤੇ ਨਹੀਂ ਸੀ ਜਿਹਦੇ ਕਰਕੇ ਸਾਰਾ?
ਫਿਲਹਾਲ ਉਹਨਾਂ ਤੋਂ ਪੁੱਛਗਿੱਛ ਕਰ ਰਹੇ ਹਾਂ ਜੀ ਇਸ ਸੰਬੰਧੀ, ਜੇ ਕੋਈ ਹੈਗੀ ਆ ਤੇ ਅਜੇ ਉਹਨਾਂ ਦੀ ਵੀ ਉਹ ਮੈਂਟਲ ਸਟੇਟ ਦੇ ਵਿੱਚ ਨਹੀਂ ਹੈਗੇ ਇੰਨੇ। ਸੋ ਫਰਦਰ ਕੋਈ ਵੀ ਗੱਲ ਇੱਦਾਂ ਦੀ ਸਾਹਮਣੇ ਆਉਂਦੀ ਤਾਂ ਉਹਦੇ ਅਕੋਰਡਿੰਗਲੀ ਹੀ ਇਨਵੈਸਟੀਗੇਟ ਕੀਤਾ ਜਾਊਗਾ।
ਸਰ, ਬੋਡੀ ਲੈ ਲਈ ਤੁਸੀਂ ਕਬਜ਼ੇ ਦੇ ਵਿੱਚ?
ਹਾਂਜੀ, ਉਹ ਹਸਪੀਟਲ ਦੇ ਵਿੱਚ ਪਹੁੰਚ ਚੁੱਕੇ।
ਸਰ, ਫੋਰੈਂਸਿਕ ਟੀਮਾਂ ਪਹੁੰਚ ਚੁੱਕੀਆਂ, ਹਾਲੇ ਤੱਕ ਕਿਉਂ ਮਿਲਿਆ ਹੋਵੇ ਕਿਸੇ ਤਰ੍ਹਾਂ ਦਾ ਕੁਝ?
ਨਹੀਂ, ਫਿਲਹਾਲ ਅਜੇ ਜੀ ਬਿਲਕੁਲ ਸਟਾਰਟਿੰਗ ਸਟੇਜ ਆ, ਸੋ ਇਹਨੂੰ ਕਰ ਰਹੇ ਹਾਂ, ਜਲਦੀ ਇਹਨੂੰ ਟਰੇਸ ਕਰਕੇ ਤੇ ਬੰਦੇ ਅਰੈਸਟ ਕਰ ਲਏ ਜਾਣਗੇ। Thank you.
ਆਪਣਾ ਨਾਮ?
ਵਰੁਣ, ਵਰੁਣ ਹੈ ਜੀ ਮੇਰਾ ਨਾਮ।
ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਜੁਝਾਰ ਸਿੰਘ ਐਵਨਿਊ ਦਾ ਰਹਿਣ ਵਾਲਾ ਜੀ।
ਭਾਜੀ, ਕੀ ਇਨਸੀਡੈਂਟ ਹੋਇਆ ਜਿਹੜਾ ਤੁਸੀਂ ਦੱਸੋ?
ਇਨਸੀਡੈਂਟ ਭਾਜੀ ਇੱਦਾਂ ਹੈਗਾ ਕਿ ਜਿਹੜੀ ਲੜਕੀ ਹੈ ਉਹ ਮੇਰੀ ਸਿਸਟਰ ਇਨ ਲਾ ਲੱਗਦੀ ਹੈ, ਮੇਰੀ ਵਾਈਫ ਦੀ ਰੀਅਲ ਸਿਸਟਰ ਹੈਗੀ ਹੈ, ਠੀਕ ਹੈ ਜੀ। 10:30 10:45 ਮੈਨੂੰ ਫੋਨ ਆਇਆ ਕਿ ਜਲਦੀ ਪਹੁੰਚੋ ਘਰ ਉੱਤੇ, ਕਿ ਜਿਹੜੀ ਸਿਸਟਰ ਇਨ ਜਿਹੜੀ ਹੈਗੀ ਹੈ ਸ਼ੈਲੀ ਡਿੱਗੀ ਪਈ ਹੋਈ ਹੈ ਅਤੇ ਐਕਟਿਵਾ ਵੀ ਨਹੀਂ ਹੈਗਾ ਘਰ 'ਤੇ ਉਹਨੂੰ ਸੱਟਾਂ ਲੱਗੀਆਂ। ਮੈਂ ਉੱਥੋਂ ਦੀ ਲੈ ਕੇ ਦਵਾ ਦਵਾ ਆਪਾਂ ਨਿਕਲੇ ਹਾਂ ਅਤੇ ਆ ਕੇ ਵੇਖਿਆ ਜੀ, ਉਹਦੇ ਜਦੋਂ ਬੋਡੀ ਵੇਖੀ ਹੈ ਛੁਰੇ ਵੱਜੇ ਆ ਤੇ ਮਤਲਬ ਸਾਰਾ ਕੱਟ ਪਏ ਆ ਅਤੇ ਉਹ ਪੂਰੀ ਹੋ ਗਈ ਹੈ ਜੀ।
ਘਰੇ ਕੋਈ ਜਿਹੜੇ ਛੁਰਾ ਜਿਹੜਾ ਮਾਰਿਆ ਗਿਆ ਉਹ ਘਰ ਦੇ ਵਿੱਚ ਹੀ ਕਿ ਜਾਂ ਜਿੰਨੇ ਮਾਰੇ?
ਸਰ, ਇਹਦੇ ਬਾਰੇ ਸਾਨੂੰ ਹਜੇ ਪਤਾ ਨਹੀਂ। ਉੱਥੇ ਆਪਾਂ ਉਹ ਜਿਹੜੀ ਉੱਥੇ ਖੂਨ ਨਾਲ ਲਤਬਤ ਸੀਗੀ।
ਲਹੂ ਲੁਹਾਨ ਹੋਏ।
ਹਾਂ, ਤੇ ਮੇਰੀ ਵਾਈਫ ਤੇ ਮੇਰੇ ਜਿਹੜੇ ਉਹਨਾਂ ਦੇ ਹਸਬੈਂਡ ਆ, ਲੈ ਕੇ ਦਵਾ ਦਵਾ ਆਪਾਂ ਹਸਪੀਟਲ ਦੌੜੇ ਆ ਜੀ।
ਨਹੀਂ, ਘਰੇ ਕੋਈ ਲੁੱਟ ਲੁੱਟ ਵੀ ਹੋਈ ਹੈ ਜੀ ਕੋਈ?
ਸਰ, ਇਹਦੇ ਬਾਰੇ ਹਜੇ ਪਤਾ ਨਹੀਂ ਹੈ ਤੇ ਪੁਲਿਸ ਦੇਖਦੀ ਪਈ ਹੈ, ਆਪਾਂ ਨੇ ਸਿੱਧਾ ਬੋਡੀ ਨੂੰ ਲੈ ਕੇ ਸਿੱਧਾ ਤੁਹਾਡਾ ਚੁੱਕ
ਲੱਗ ਰਿਹਾ ਵੀ ਲੁੱਟਪਾਟ ਦਾ ਮਾਮਲਾ ਹੋ ਸਕਦਾ ਹੈ?
ਸਰ, ਉਹ ਦੇਖ ਕੇ ਹੀ ਆ ਪੁਲਿਸ ਦਾ। ਦੁਸ਼ਮਣੀ ਕੋਈ ਨਹੀਂ ਹੈ ਜੀ, ਕਿਸੇ ਨਾਲ ਵੀ ਕੋਈ ਦੁਸ਼ਮਣੀ ਨਹੀਂ ਹੈਗੀ ਜੀ, ਕਿਸੇ ਦੀ ਉਹਦੀ ਕੋਈ ਕਿਸੇ ਨਾਲ ਦੁਸ਼ਮਣੀ ਨਹੀਂ ਹੈਗੀ ਸੀਗੀ ਜੀ।
ਕਿੰਨੀ ਏਜ ਕਿੰਨੀ ਸੀ?
ਇਹ ਜਿਹੜੀ ਹੋਣੀ ਹੈ ਜੀ ਆਪਣੇ ਅਰਾਊਂਡ ਅਬਾਊਟ 30 ਦੇ ਆਸ-ਪਾਸ ਹੋਏਗੀ ਅਪਰੋਕਸੀਮੇਟਲੀ। ਹਾਂ।
ਕਹਿਣ ਦਾ ਮਤਲਬ ਕਿੰਨੇ ਜਾਣੇ ਰਹਿੰਦੇ ਸੀ ਘਰ ਦੇ ਵਿੱਚ?
ਘਰ ਜਾਣੇ ਜੀ ਉਹਨਾਂ ਦੇ ਬੇਟੀ ਹੈ ਛੋਟੀ ਜਿਹੜੀ ਹੈ ਗੁੜੀ ਹੈ, ਹਸਬੈਂਡ ਹੈ ਉਹ ਤੇ ਆਪ ਸੀਗੇ, ਉਹ ਗਈ ਸੀਗੀ।
ਜਦੋਂ ਇਨਸੀਡੈਂਟ ਹੋਇਆ ਉਦੋਂ ਘਰ 'ਚ ਇਕੱਲੇ ਸੀ?
ਘਰ 'ਚ ਇਕੱਲੇ ਸੀਗੇ ਜੀ।
ਘਰ 'ਚ ਇਕੱਲੇ।
ਹਾਂ।
ਪੁਲਿਸ ਪਹੁੰਚ ਗਈ ਹੈ ਜੀ?
ਹਾਂਜੀ।
ਪੁਲਿਸ ਆ ਗਈ ਮੌਕੇ ਤੇ?
ਪੁਲਿਸ ਆ ਗਈ ਹੈ ਜੀ, ਸਾਰੀ ਹੋ ਗਈ ਕਾਰਵਾਈ ਚੱਲਦੀ ਪਈ ਹੈ ਜੀ। ਆਪਾਂ ਪ੍ਰਸ਼ਾਸਨ ਤੋਂ ਮੰਗ ਹੈ ਜੀ ਸਾਨੂੰ ਇਨਸਾਫ ਮਿਲੇ ਸਾਰਾ ਜੀ, ਜੋ ਵੀ ਇਹ ਪਤਾ ਲਗਾਇਆ ਜਾਏ ਸਾਰਾ ਕੁਝ ਕੀ ਹੈਗਾ। ਇੱਕ ਛੋਟੀ ਉਮਰ ਦੇ ਵਿੱਚ ਬੱਚੀ ਦੀ ਜਿਹੜੀ ਹੈਗੀ ਹੈ ਡੈਥ ਹੋ ਗਈ, ਉਹ ਲਵਾਰਿਸ ਘੁੰਮਦੇ ਪਏ ਆ, ਜਿਹੜੇ ਦਿਨ ਦਿਹਾੜੇ ਕੰਮ ਹੋ ਰਿਹਾ, ਸਵੇਰੇ ਨੂੰ ਬੰਦਾ ਘਰ ਸੇਫ ਨਹੀਂ ਹੈਗਾ ਜੀ ਕੋਈ।
ਤੁਹਾਨੂੰ ਲੱਗਦਾ ਪੋਸ਼ ਏਰੀਆ ਹੈਗਾ ਵਾ?
ਪੋਸ਼ ਏਰੀਆ ਜੀ, ਪੂਰਾ ਪੋਸ਼ ਏਰੀਆ।
ਇਹੋ ਜਿਹੀ ਜਿਹੜੀ ਵਾਰਦਾਤ ਹੈ, ਕਿਤੇ ਲੱਗਦਾ ਨਹੀਂ ਪੁਲਿਸ ਦੇ ਉੱਤੇ ਇੱਕ ਬੜਾ ਵੱਡਾ ਸਵਾਲੀਆ ਨਿਸ਼ਾਨ ਵੀ ਖੜਾ ਕਰਦੀ ਹੈ ਵੀ ਦਿਨ ਦਿਹਾੜੇ ਇਹੋ ਜਿਹਾ ਜਿਹੜਾ?
ਤਾਂ ਦੇਖੋ ਜੀ, ਤੁਹਾਡੇ ਸਾਹਮਣੇ ਇਹ ਚੀਜ਼ ਜਿਹੜੀ ਹੋ ਰਹੀ ਹੈ, ਦਿਨ ਦੇ ਦਿਹਾੜੇ ਵਾਰਦਾਤਾਂ ਹੋਣਗੀਆਂ, ਸਾਰੀਆਂ ਕੁਝ ਹੋਣਗੀਆਂ ਵੀ ਹੈ। ਹੁਣ ਕਹਿੰਦਾ ਇੱਕ ਪੋਸ਼ ਏਰੀਆ 'ਚ ਸੇਫ ਨਹੀਂ ਹੈਗਾ ਤੇ ਬਾਕੀ ਕੀ ਕਰਨਾ? ਸਵੇਰੇ ਦਿਨ ਦੇ ਟਾਈਮ ਨਹੀਂ ਘਰ ਕੋਈ ਸੇਫ ਹੈਗਾ।
ਠੀਕ ਹੈ, ਕੋਈ ਸੀਸੀਟੀਵੀ ਫੁਟੇਜ ਆਈ ਸਾਹਮਣੇ?
ਸਰ, ਹਜੇ ਉਹ ਵੇਖਦੇ ਪਏ ਆ ਜੀ, ਖੰਗਾਲ ਰਹੇ ਆ, ਦੇਖਦੇ ਮੈਂ ਸਾਰਾ ਕੁਝ, ਹਜੇ ਸਾਨੂੰ ਕੁਝ ਪਤਾ ਨਹੀਂ ਹੈ, ਪੁਲਿਸ ਦੇਖਦੀ ਪਈ ਹੈ, ਆਪਾਂ ਵੇਖ ਰਹੇ ਆ ਜੋ ਗੱਲ।
ਸ਼ੱਕ ਹੈ ਕਿਸੇ ਦੇ ਉੱਤੇ?
ਹਜੇ ਕੁਝ ਨਹੀਂ ਕਹਿ ਸਕਦੇ ਜੀ ਇਸ।
ਕਿਸੇ ਤਰ੍ਹਾਂ ਦਾ ਹੁੰਦਾ ਨਾ ਵੀ ਹਾਂ ਫਲਾਣੇ ਬੰਦੇ ਤੇ ਸ਼ੱਕ ਹੈ?
ਨਹੀਂ, ਹਜੇ ਤਾਂ ਕੁਝ ਆਪਾਂ ਇਹ ਦੇਖਿਆ ਨਹੀਂ, ਪਤਾ ਲੱਗੇਗਾ ਕੁਝ, ਪੁਲਿਸ ਦੱਸੇਗੀ ਫੇਰ ਹੀ ਕੁਝ ਕਰਾਂਗੇ ਜੀ। ਆਪਾਂ ਜੋ ਜੋ ਸਾਨੂੰ ਪਤਾ ਸੀ ਆਪਾਂ ਦੱਸ ਚੁੱਕੇ ਹਾਂ ਪੁਲਿਸ ਨੂੰ ਸਾਰਾ ਜੀ।
ਠੀਕ ਠੀਕ।
ਹਾਂਜੀ ਭਾਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਬਲਜਿੰਦਰ ਸਿੰਘ ਪਨੇਸਰ ਹੈ।
ਇਹ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਤੇ ਕੀ ਗੱਲ ਹੋਈ ਹੈ?
ਸਾਹਿਬਜ਼ਾਦਾ ਜੁਝਾਰ ਸਿੰਘ ਐਵਨਿਊ, ਗਲੀ ਨੰਬਰ 1, ਵਾਰਡ ਫਰੈਂਡਸ ਲੇਨ।
ਸਾਹਮਣੇ ਦੇਖਿਆ। ਅੱਜ ਕੀ ਗੱਲ ਹੋਈ ਇੱਥੇ? ਕੈਮਰੇ।
ਗੱਲ ਇੱਥੇ ਸਵੇਰੇ ਅਸੀਂ ਸਾਰੇ ਆਪੋ ਆਪਣੇ ਘਰੇ ਸੀਗੇ, ਮੈਂ ਬਾਹਰ ਸੀਗਾ ਤੇ ਪਿੱਛੋਂ ਪਤਾ ਲੱਗਾ ਕਿ ਇਹ ਕੰਮ ਵਾਲੀ ਆਈ ਹੈ ਤੇ ਉਹਨੇ ਵਿਚਾਰੀ ਨੇ ਦੇਖਿਆ ਕਿ ਉਹ ਮੈਡਮ ਦਾ ਮਰਡਰ ਹੋਇਆ। ਤੇ ਉਹ ਵਿਚਾਰੀ ਨੇ ਸਾਹਮਣੇ ਘਰ ਵਾਲੇ ਦੱਸਿਆ, ਸਾਹਮਣੇ ਘਰ ਫਿਰ ਉਹਨਾਂ ਫੋਨ ਕੀਤਾ ਉਹਦੇ ਹਸਬੈਂਡ ਨੂੰ। ਤੇ ਉਹਦੇ ਹਸਬੈਂਡ ਨੇ ਫਿਰ ਇੱਧਰ ਉੱਧਰ ਫੋਨ ਵੀ ਘੁਮਾਏ ਹੋਣਗੇ, ਫਿਰ ਮੈਨੂੰ ਵੀ ਫੋਨ ਗਿਆ, ਮੈਂ ਬਾਹਰ ਸੀਗਾ ਤੇ ਮੈਂ ਵੀ ਆਇਆ, ਫਿਰ ਉਹਨਾਂ ਚਿਰ ਨੂੰ ਮੁਹੱਲੇ ਵਾਲੇ ਇਕੱਠੇ ਹੋ ਗਏ। ਫਿਰ ਅਸੀਂ ਦੇਖਿਆ ਉਹਨਾਂ ਚਿਰ ਸਰਜੀਤ ਹਸਪੀਟਲ ਲੈ ਗਏ ਸੀਗੇ ਤੇ ਮੇ ਵੀ ਮੈਨੂੰ ਲੱਗਦਾ ਕਿ ਟਿਲ ਡੈਥ ਹੋ ਗਈ ਸੀਗੀ।
ਅੱਛਾ, ਕਿੰਨੀ ਕੁ ਇਹਨਾਂ ਦੀ ਉਮਰ ਸੀ?
ਉਮਰ ਛੋਟੀ ਸੀਗੀ ਵਿਚਾਰੀ ਦੀ, ਅਜੇ ਮੇਰਾ 35 ਕੁ ਸਾਲ ਦੇ ਲਾਗੇ ਬੰਨੇ ਹੋਊਗੀ।
ਤੇ ਘਰ 'ਚ ਕੌਣ ਕੌਣ ਰਹਿੰਦਾ ਸੀ ਇਹਨਾਂ ਦੇ?
ਘਰ 'ਚ ਚਚਾਰੇ ਜੀ ਰਹਿੰਦੇ ਸੀਗੇ ਆਪਣਾ ਦੋਵੇਂ ਜੀ ਆਪ ਤੇ ਬੇਟੀ ਸੀ ਛੋਟੀ ਇਹਨਾਂ ਦੀ 5 ਕੁ ਸਾਲ ਦੀ। ਤੇ ਨਾ ਆਪਣਾ ਸੱਸ ਸਹੁਰਾ ਇੱਥੇ ਨਹੀਂ ਸੀ ਹੈਗੇ, ਸੱਸ ਸਹੁਰਾ ਉੱਥੇ ਆਪਣੀ ਮੇਰੇ ਖਿਆਲ ਦਿੱਲੀ ਗਏ ਆ ਬੇਟੀ ਆਪਣੀ ਕੁਛ।
ਅੱਛਾ।
ਹਾਂ।
ਤੇ ਆਪਣਾ ਕਿ ਕਿਵੇਂ ਉਹਨਾਂ ਨੂੰ ਪਤਾ ਲੱਗ ਚੁੱਕਾ ਹੈ ਜਾਂ ਪਰਿਵਾਰ
ਇਹ ਤੇ ਹੁਣ ਉਹ ਸਾਰਾ ਪਰਿਵਾਰ ਉੱਥੇ ਨੇ ਜੀ, ਇੱਥੇ ਕੋਈ ਨਹੀਂ ਆ ਗਿਆ। ਅਸੀਂ ਤੇ ਫਿਰ ਹਸਪੀਟਲੋਂ ਇੱਥੇ ਆ ਗਏ ਸੀਗੇ।
ਓਕੇ।
ਹਾਂ, ਤੇ ਫਿਰ ਪੁਲਿਸ ਨੂੰ ਫੋਨ ਕਰ ਦਿੱਤਾ ਸੀਗਾ, ਮੈਂ ਵੀ ਉਹਨਾਂ ਹਸਪੀਟਲ ਵਾਲਿਆਂ ਵੀ ਕਰ ਦਿੱਤਾ ਸੀਗਾ। ਤੇ ਹੁਣ ਪੁਲਿਸ ਆਪ ਦੇਖ ਰਹੀ ਹੈ ਆਪਣੀ, ਉਹਨਾਂ ਦੀ ਇਨਵੈਸਟੀਗੇਸ਼ਨ ਦਾ ਵਿਸ਼ਾ ਹੈਗਾ ਹੈ, ਉਹ ਆਪਣੇ ਹਿਸਾਬ ਨਾਲ ਇਨਵੈਸਟੀਗੇਸ਼ਨ ਕਰਨਗੇ।
ਇਹ ਕੋਈ ਲੁੱਟ